ਐਗਰੀਮੈਂਟ ਖਤਮ ਹੋਣ ਕਰਕੇ ਰਾਮਾ ਮੰਡੀ ਦੀ ਮਸ਼ਹੂਰ ਦੁਕਾਨ Kesri ਕਲੌਥ ਹੋਣ ਜਾ ਰਹੀ ਹੈ ਬੰਦ। ਸਾਰੇ ਕੱਪੜੇ ਮਿਲਣ ਜਾ ਰਹੇ ਤੁਹਾਨੂੰ ਅੱਧੇ ਅੱਧੇ ਰੇਟਾਂ ਤੇ।
ਭਾਈ ਸਾਹਿਬ, ਸਟੋਰ ਬੰਦ ਕਰਨਾ, ਅੱਧੇ ਨਹੀਂ, ਅੱਧੇ ਤੋਂ ਅੱਧੇ ਰੇਟਾਂ ਤੇ। ਅੱਠ ਸੌ ਵਾਲਾ ਸੂਟ ਤੁਹਾਨੂੰ ਦੇਵਾਂਗੇ ਦੋ ਸੌ ਰੁਪਏ ਦੇ ਵਿੱਚ। ਆ ਛੇ ਸੌ ਵਾਲੀ ਪੈਂਟ ਸ਼ਰਟ ਤੁਹਾਨੂੰ ਕਿਤੇ ਵੀ ਨਹੀਂ ਮਿਲਣੀ, ਅਸੀਂ ਤੁਹਾਨੂੰ ਦੇਵਾਂਗੇ ਇੱਕ ਸੌ ਅਠਾਹਠ ਰੁਪਏ ਦੇ ਵਿੱਚ। ਇਹ ਤਿੰਨ ਸੌ ਰੁਪਏ ਦਾ ਬਾਜ਼ਾਰ 'ਚ ਮਿਲਦਾ ਭਾਜੀ, ਅਸੀਂ ਤੁਹਾਨੂੰ ਦੇਵਾਂਗੇ ਪੈਂਹਠ ਰੁਪਏ ਦੇ ਵਿੱਚ।
ਇਹ ਤਾਂ ਬਹੁਤ ਘਾਟਾ ਪੈਣਾ।
ਘਾਟਾ ਤਾਂ ਪੈਣਾ ਭਾਜੀ, ਪਰ ਸਟੋਰ ਬੰਦ ਕਰਨਾ। ਛੇ ਸੌ ਰੁਪਏ ਦਾ ਕੁੜਤਾ ਪਜਾਮਾ ਤੁਹਾਨੂੰ ਦੇਵਾਂਗੇ ਸਿਰਫ ਡੇਢ ਸੌ ਰੁਪਏ ਦੇ ਵਿੱਚ।
ਬਸ।
ਆ ਸਾਡੀ ਖਰੀਦ ਚਾਲੀ ਰੁਪਏ ਹੈ ਜੀ, ਪਰ ਦੇਣੀ ਅਸੀਂ ਉਨੱਤੀ ਰੁਪਏ ਹੈ।
ਮਤਲਬ ਇਹ ਵੀ ਘਾਟਾ ਪਾ ਦੇਣਾ।
ਘਾਟਾ ਪਾ ਕੇ ਸਟੋਰ ਖਾਲੀ ਕਰਨਾ ਜੀ। ਸਾਢੇ ਛੇ ਸੌ ਵਾਲੀ ਪੈਂਟ ਸ਼ਰਟ ਤੁਹਾਨੂੰ ਦੇਵਾਂਗੇ ਸਿਰਫ ਦੋ ਸੌ ਰੁਪਏ ਦੇ ਵਿੱਚ।
ਮਤਲਬ ਇੱਕ ਨਾਲ ਦੋ ਫ੍ਰੀ ਹੋ ਗਈਆਂ।
ਲਾਈਨਿੰਗ ਵਾਲੇ ਮੈਚਿੰਗ ਸੂਟ ਇਹ ਵੀ ਤੁਹਾਨੂੰ ਘਾਟਾ ਪਾ ਕੇ ਦੇ ਦੇਣੇ ਆ। ਦੋ ਸੌ ਵਾਲਾ ਤੌਲੀਆ ਸੌ ਚ, ਆ ਸੌ ਵਾਲਾ ਪੰਜਾਹ ਚ। ਸਾਰੇ ਕੁੜਤੇ ਪਜਾਮੇ ਡੇਢ ਸੌ, ਦੋ ਸੌ, ਢਾਈ ਸੌ ਚੱਕੋ।
ਬਸ।
ਹਜ਼ਾਰ ਰੁਪਏ ਦਾ ਸੂਟ ਆ ਜੀ, ਤੁਹਾਨੂੰ ਦੇਵਾਂਗੇ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਚਾਦਰਾਂ ਹੀ ਭਾਜੀ ਨਾਲ ਹੀ ਇੱਥੇ ਚੁਕਾ ਦੇਣੀ ਹੈ ਚਾਰ ਚਾਰ ਸੌ ਰੁਪਏ ਨੂੰ। ਸਾਰੇ ਗਰਮੀਆਂ ਵਾਲੇ ਸੂਟ ਹੈ ਪੰਜ ਪੰਜ ਸੌ ਰੁਪਏ ਦੇ ਵਿੱਚ। ਸਿਮਰ ਡਿਜੀਟਲ ਪ੍ਰਿੰਟ ਆ ਜੀ, ਇਹ ਵੀ ਗਰਮੀਆਂ 'ਚ ਪਾਉਣ ਵਾਲੇ ਅੱਧੇ ਅੱਧੇ ਰੇਟਾਂ ਤੇ। ਇਹ ਸੱਤ ਸੱਤ ਸੌ ਰੁਪਏ ਦੇ ਵਿੱਚ ਦੇ ਦੇਣੇ ਆ ਭਾਜੀ।
ਆ ਭਾਜੀ, ਇੰਨਾ ਭਾਰਾ ਸੂਟ ਵਿਆਹ ਵਾਲਾ ਸੱਤ ਸੌ ਰੁਪਏ।
ਬਿਲਕੁਲ ਜੀ ਬਿਲਕੁਲ।
ਸਟਾਕ ਹੋਰ ਆਣਾ ਭਾਜੀ?
ਨਹੀਂ, ਹੋਰ ਨਹੀਂ ਆਣਾ, ਇਹੀ ਕਲੀਅਰ ਕਰਨਾ ਬਸ।
ਮਤਲਬ ਇਹ ਮਾਲ ਖਤਮ ਦਾ।
ਇਹ ਜਦੋਂ ਮਾਲ ਖਤਮ, ਸਟੋਰ ਬੰਦ। ਆ ਭਾਜੀ ਹਰਮਨ ਜੀ ਓਰੀਜਨਲ ਪੈਂਟ ਸ਼ਰਟ ਇੱਕੀ ਸੌ ਵਾਲੀ ਸਾਢੇ ਪੰਜ ਸੌ ਰੁਪਏ ਦੇ ਵਿੱਚ। ਭਾਜੀ ਪਿਓਰ ਦਾ ਸੂਟ ਹੈ, ਬਾਜ਼ਾਰ ਦੇ ਵਿੱਚ ਸੋਲਾਂ ਸਤਾਰਾਂ ਸੌ ਰੁਪਏ ਦਾ, ਅਸੀਂ ਤੁਹਾਨੂੰ ਦੇਣਾ ਸਾਢੇ ਛੇ ਸੌ ਰੁਪਏ ਦਾ।
ਮਤਲਬ ਹਜ਼ਾਰ ਹਜ਼ਾਰ ਰੁਪਏ ਘਾਟਾ।
ਬਿਲਕੁਲ ਜੀ ਬਿਲਕੁਲ, ਸਟੋਰ ਅਸੀਂ ਕਰ ਰਹੇ ਹਾਂ ਬੰਦ। ਭਾਜੀ ਤੁਹਾਨੂੰ ਇੱਕ ਹੋਰ ਸਕੀਮ ਦਿੰਨੇ ਆ, ਜੋ ਸਾਡੀ ਵੀਡੀਓ ਨੂੰ ਸ਼ੇਅਰ ਕਰੇਗਾ, ਸਾਨੂੰ ਆ ਕੇ ਸਕਰੀਨਸ਼ਾਟ ਦਿਖਾਏਗਾ, ਪੰਜ ਹਜ਼ਾਰ ਦੀ ਸ਼ਾਪਿੰਗ ਤੇ ਇੱਕ ਸਮਾਰਟ ਵਾਚ ਫ੍ਰੀ ਦੇਵਾਂਗੇ।
ਭਾਈ ਸਾਹਿਬ, ਦੋ ਹਜ਼ਾਰ ਦੀ ਘੜੀ ਸਾਰੇ ਬੰਦਿਆਂ ਨੂੰ ਫ੍ਰੀ ਦੇਣੀ ਆ ਆਪਾਂ।
ਸਾਰਿਆਂ ਨੂੰ ਫ੍ਰੀ ਦੇਵਾਂਗੇ ਜੀ, ਸਾਰਿਆਂ ਨੂੰ।
ਬਸ ਉਹ ਵੀਡੀਓ ਸ਼ੇਅਰ ਕਰੇ, ਇੱਥੇ ਆਵੇ ਸਾਰਿਆਂ ਨੂੰ।
ਜੋ ਸਾਡੀ ਵੀਡੀਓ ਸਾਡੀ ਵੀਡੀਓ ਸ਼ੇਅਰ ਕਰੇਗਾ, ਸਾਨੂੰ ਆ ਕੇ ਸਕਰੀਨਸ਼ਾਟ ਦਿਖਾਵੇਗਾ, ਪੰਜ ਹਜ਼ਾਰ ਦੀ ਸ਼ਾਪਿੰਗ ਕਰੇਗਾ, ਸਮਾਰਟ ਵਾਚ ਫ੍ਰੀ ਦੇਵਾਂਗੇ। ਆ ਭਾਜੀ ਸਾਰੀ ਵਿਆਹ ਸ਼ਾਦੀਆਂ ਵਾਲੀ ਵੈਰਾਈਟੀ ਹੈ, ਅੱਧੇ ਅੱਧੇ ਰੇਟਾਂ ਦੇ ਵਿੱਚ। ਚੱਕੋ, ਪਹਿਲਾਂ ਆਓ ਪਹਿਲਾਂ ਪਾਓ।
ਭਾਜੀ, ਸਾਰਾ ਨਵਾਂ ਮਾਲ ਪਿਆ ਯਾਰ।
ਫੈਂਸੀ ਫੈਂਸੀ ਬਿਲਕੁਲ ਨਵਾਂ ਜੀ, ਨਵਾਂ ਮਾਲ ਆਇਆ ਹੈ।
ਓਏ ਹੋਏ ਹੋਏ ਯਾਰ, ਇਹ ਕੀ ਕਰੀ ਜਾਂਦੇ
ਪਰ ਸਾਡਾ ਐਗਰੀਮੈਂਟ ਨਾ ਬਦਲਣ ਕਰਕੇ ਸਾਨੂੰ ਸਟੋਰ ਜਿਹੜਾ ਹੈ ਬੰਦ ਕਰਨਾ ਪੈ ਰਿਹਾ ਹੈ।
ਇਹ ਸਾਰੇ ਭਾਜੀ? ਮਤਲਬ ਛੇ ਸੱਤ ਸੌ ਰੁਪਏ ਬਸ।
ਇੱਕ ਇਹਦਾ ਓਰੀਜਨਲ ਮਾਲ ਵੀ ਤੁਹਾਨੂੰ ਇਸੇ ਸੇਲ ਦੇ ਵਿੱਚ ਹੀ ਮਿਲ ਜਾਣਾ ਹੈ। ਦੁਕਾਨਦਾਰ ਭਰਾ ਆਉਣ, ਉਹ ਵੀ ਅੱਗੇ ਲੈ ਜਾ ਸਕਦੇ ਆ, ਸਾਰਾ ਚੱਕ ਕੇ ਲੈ ਜੇ।
ਮਤਲਬ ਇੱਕੋ ਬੰਦਾ ਆ ਕੇ ਸਾਰਾ ਚੱਕ ਲੇ।
ਭਾਜੀ ਸਟੋਰ ਬੰਦ ਕਰਨਾ ਹੈ, ਟੈਂਡਰ ਸਾਡਾ ਖਤਮ ਹੋ ਗਿਆ, ਇਕੱਤੀ ਮਾਰਚ ਤੱਕ ਹੈ। ਪਹਿਲਾਂ ਆਓ ਪਹਿਲਾਂ ਪਾਓ, ਹੱਥ ਜੋੜ ਕੇ ਬੇਨਤੀ ਹੈ, ਬਾਅਦ ਚ ਆ ਕੇ ਸਾਡੇ ਨਾਲ ਲੜਿਓ ਨਾ। ਸਾਡੇ ਕੋਲ ਸਟਾਕ ਇਹੀ ਆ, ਹੋਰ ਆਉਣਾ ਨਹੀਂ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਜਿਨ੍ਹਾਂ ਦੇ ਘਰ ਵਿਆਹ ਆ ਜਾਓ, ਪਹਿਲਾਂ ਆਓ ਪਹਿਲਾਂ ਪਾਓ। ਆ ਚੱਕੋ ਵਿਆਹ ਸ਼ਾਦੀਆਂ ਵਾਲੇ,
ਓਏ ਹੋਏ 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 ਭਾਜੀ, ਆਹ ਜਿੱਦਾਂ ਹੁਣ ਤਿੰਨ ਹਜ਼ਾਰ ਰੁਪਏ ਵਾਲਾ ਸੂਟ ਆ, ਕਿੰਨੇ ਦਾ ਦੇਣਾ?
ਇਹ ਤੁਹਾਨੂੰ ਛੇ ਸੌ ਰੁਪਏ ਦਾ ਬ੍ਰਾਂਡਡ ਹੈ, ਬ੍ਰਾਂਡਡ ਬੁਟੀਕ ਵਾਲੇ ਸੂਟ ਆ ਜੀ, ਪੰਜ ਪੰਜ ਸੌ ਰੁਪਏ ਦੇ ਦਾਂਗੇ ਜੀ ਤੁਹਾਨੂੰ।
ਭਾਜੀ, ਆਹ ਸਾਰੇ ਬ੍ਰਾਂਡਡ ਜਿਹੜੇ ਬੁਟੀਕ ਵਾਲੇ ਸੂਟ ਕਿੰਨੇ ਕਿੰਨੇ ਦੇ? ਜਾਮ ਪ੍ਰਿੰਟ ਅੱਠ ਸੌ ਦਸ ਰੁਪਏ ਚ, ਰੰਗ ਜਿਹੜਾ ਮਰਜੀ।
ਅੱਠ ਸੌ ਦਸ ਰੁਪਏ ਦੇ ਦੇਣਾ ਭਾਜੀ, ਰੰਗ ਜਿਹੜਾ ਮਰਜ਼ੀ। ਨਵਾਂ ਆਰਟੀਕਲ ਆਇਆ, ਇਹ ਤਾਂ ਖੋਲ੍ਹਿਆ ਵੀ ਹੈ ਨਹੀਂਗਾ। ਪੰਦਰਾਂ ਸੌ ਰੁਪਏ ਦਾ ਮਾਰਕੀਟ ਦੇ ਵਿੱਚ ਮਿਲਦਾ, ਅਸੀਂ ਤੁਹਾਨੂੰ ਦੇ ਰਹੇ ਸਾਢੇ ਛੇ ਸੌ ਰੁਪਏ ਦੇ ਵਿੱਚ। ਇਹ ਸਾਰੇ ਪਿਓਰ ਦੇ ਆ, ਹੈਂਡ ਵਰਕ। ਚਾਰ ਹਜ਼ਾਰ ਵਾਲਾ ਸੂਟ ਤੁਹਾਨੂੰ ਦੇਵਾਂਗੇ ਪੰਦਰਾਂ ਸੌ ਦੇ ਵਿੱਚ। ਆਹ ਔਰਗੰਜਾ ਤਿੰਨ ਹਜ਼ਾਰ ਵਾਲਾ ਸੂਟ ਦੇਵਾਂਗੇ ਤੁਹਾਨੂੰ ਹਜ਼ਾਰ ਰੁਪਏ ਦੇ ਵਿੱਚ। ਪੱਚੀ ਸੌ ਵਾਲਾ ਸੂਟ ਤੁਹਾਨੂੰ ਦੇਵਾਂਗੇ ਬਾਰਾਂ ਸੌ ਰੁਪਏ ਦੇ ਵਿੱਚ। ਆਹ ਤਿੰਨ ਹਜ਼ਾਰ ਵਾਲਾ ਸੂਟ ਤੁਹਾਨੂੰ ਦੇਵਾਂਗੇ ਪੰਦਰਾਂ ਸੌ ਰੁਪਏ ਦੇ ਵਿੱਚ।
ਭਾਜੀ, ਕੀ ਹੋ ਗਿਆ? ਸਿਹਤ ਠੀਕ ਹੈ?
ਭਾਜੀ ਸਿਹਤ ਠੀਕ ਹੈ।
ਕਰੇਪ ਦਾ ਸੂਟ ਇਹ ਸਰ ਪੂਰੇ ਕਢਾਈ ਕੀਤੀ, ਤਿੰਨ ਹਜ਼ਾਰ ਰੁਪਏ ਐਮ ਆਰ ਪੀ ਵਾਲਾ ਕਿੰਨਾ ਲੱਗਾ ਤੁਹਾਡਾ ਰੇਟ?
ਸਾਢੇ ਸੱਤ ਸੌ।
ਬਸ।
ਆਹ ਹੈਵੀ ਹੈਵੀ ਸੂਟ ਚੱਕੋ ਸੱਤ ਸੌ ਪੰਦਰਾਂ ਰੁਪਈਆਂ ਦੇ ਵਿੱਚ, ਨਾਲ ਦੁਪੱਟਾ ਵਰਕ ਦੇਖੋ, ਬਹੁਤ ਹੈਵੀ ਦੁਪੱਟਾ ਵਰਕ ਹੈ।
ਆ ਭਾਜੀ ਸੱਤ ਸੌ ਨੱਬੇ ਰੁਪਏ, ਅੱਠ ਸੌ ਪਚਾਨਵੇਂ ਰੁਪਏ, ਕੀ ਹੋ ਗਿਆ ਸਰ?
ਭਾਜੀ ਸਟੋਰ ਬੰਦ ਕਰਨਾ ਹੈ। ਪਿਓਰ ਦਾ ਸੂਟ ਪੈਂਤੀ ਸੌ ਰੁਪਏ ਵਾਲਾ।
ਓਏ ਹੋਏ।